ਜਿਹੜੇ ਬੰਦੇ ਨੇ ਰਾਤ ਨੂੰ ਪਾਰਟੀ ਜੁਆਇਨ ਕੀਤੀ, ਸਵੇਰੇ ਅਜੇ ਮੂੰਹ ਵੀ ਨਹੀਂ ਧੋਤਾ ਹੋਣਾ, ਉਸ ਤੋਂ ਪਹਿਲਾਂ ਤੁਸੀਂ ਉਹਨਾਂ ਦੇ ਘਰੇ ਜਾ ਕੇ ਵੜ ਗਏ। ਕੀ ਮਸਲਾ ਕੀ ਸੀਗਾ ਸਾਹਿਬ? ਕੋਈ ਦੱਸੂਗਾ ਤਾਂ ਸਹੀ, ਇਹਨਾਂ ਤੋਂ ਆਹ ਤਾਂ ਦੱਸੇ। ਇੱਕ ਗੈਂਗਸਟਰ ਦੇ ਤਰੀਕੇ ਨਾਲ ਕੰਮ ਕਰ ਰਹੀ ਹੈ ਸਰਕਾਰ, ਇੱਕ ਗੈਂਗ ਦੇ ਤਰੀਕੇ ਨਾਲ। Bhagwant Mann ਜੀ, ਇੱਥੇ ਮੁੱਛਾਂ ਨੂੰ ਤਾਅ ਦੇਣ ਵਾਲੇ ਪੰਜਾਬੀ ਵਸਦੇ ਐ। ਇੱਥੇ ਬਾਂਹ ਮਰੋੜਨ ਨਾਲ ਕੰਮ ਨਹੀਂ ਚੱਲ ਸਕਦਾ। ਕਿਤੇ ਹੋਰ ਜਾ ਕੇ ਚੱਲ ਚੱਲਦਾ ਨਾ, ਪੰਜਾਬ 'ਚ ਬਾਂਹ ਮਰੋੜਨ ਨਾਲ ਰਾਜਨੀਤੀ ਨਹੀਂ ਹੁੰਦੀ। ਇੱਥੇ ਤਾਂ ਮੁੱਛਾਂ ਨੂੰ ਮਰੋੜ ਕੇ ਰੱਖਦੇ ਆ ਲੋਕ। ਇਸ ਕਰਕੇ ਤੁਸੀਂ ਆਪਣਾ ਉਸ ਹਿਸਾਬ ਨਾਲ ਕੰਮ ਕਰੋ। ਪਰ ਕਿਉਂ ਹੋਇਆ ਜੋ ਸਰਕਾਰ ਨੂੰ ਤਾਂ ਕੀ ਹੈ, Bhagwant Mann ਜੀ ਦਾ ਆਪਦਾ ਜਿਸ ਤਰ੍ਹਾਂ ਉਹਦਾ ਆਪਦਾ ਜਿਵੇਂ ਚੱਲੀ ਜਾਂਦਾ ਸ਼ੁਗਲ ਮੇਲਾ ਕਰੀ ਜਾਂਦੇ ਸਾਹਿਬ। ਉਹਨਾਂ ਨੇ ਤਾਂ ਠੇਕੇ ਤੇ ਦੇ ਰੱਖੀ ਹੈ ਪੰਜਾਬ ਸਰਕਾਰ ਕੇਜਰੀਵਾਲ ਸਾਹਿਬ ਨੂੰ ਕਿ ਚਲਾਓ ਜੀ, ਤਾਂ ਸਾਨੂੰ ਤਾਂ ਠੇਕਾ ਦੇ ਦਿਓ, ਆਹ ਮੇਰੀ ਕੁਰਸੀ ਹੈ, ਮੇਰੀ ਆਹ ਕੋਠੀ ਹੈ, ਆਹ ਨਾ ਛੇੜਿਓ, ਮੇਰੇ ਵਾਲੇ ਨਾਲ ਵਾਲੇ ਸਾਰੇ ਜਿਹੜੇ ਕੱਢ ਦਿਓ, ਉਹਨਾਂ ਨੂੰ ਕੱਢ ਦਿਓ, ਪਰ ਉਹ ਮੇਰੇ ਕੋਲ ਰਹਿਣ ਦਿਓ। ਜਿਹੜੇ ਕੱਲ, ਹੁਣ ਮੈਂ ਅਮਨ ਅਰੋੜਾ ਜੀ ਦੀ ਗੱਲ ਕਰਨਾ, ਕੱਲ ਬਹੁਤ ਤੱਤੇ ਹੋਏ ਫਿਰਦੇ ਸੀਗੇ, ਉਹਨਾਂ ਨੂੰ ਸਭ ਤੋਂ ਪਹਿਲਾਂ ਆਇਆ ਵੀ sunil jakhar ਕੀ ਬੋਲੀ ਜਾਂਦਾ। ਜਦੋਂ ਅੱਠ ਸੱਤ ਅਕਤੂਬਰ ਨੂੰ ਇਹਨਾਂ ਦੇ ਰੇਡ ਪਈ ਹੈ ਦੋ ਹਜ਼ਾਰ ਚੌਵੀ ਤੇ, ਮੈਂ ਬਿਆਨ ਪੜ੍ਹ ਰਿਹਾ ਸਾਹਿਬ, Supremo Arvind Kejriwal termed the raid as a politically motivated attack by the Modi government. ਉਸ ਬੰਦੇ ਤੇ ਰੇਡ ਪਈ ਸਾਹਿਬ ਜਿਹਨੂੰ ਸੇਬੀ ਨੇ ਆਲਰੇਡੀ ਜੱਜਮੈਂਟ ਪਾਸ ਕੀਤੀ ਹੋਈ ਉਹਦੇ ਖਿਲਾਫ, ਤੇ ਉਹਨਾਂ ਦੇ ਸੀਏ ਦੇ ਖਿਲਾਫ ਵੀ ਉਹਨਾਂ ਨੇ ਫਰਾਡੂਲੈਂਟ ਮੀਨਸ ਨਾਲ ਪ੍ਰਾਪਰਟੀਆਂ ਦਿਖਾਤੀਆਂ ਬਣਾ ਕੇ, ਸ਼ੇਅਰ ਹੋਲਡਰਸ ਨੂੰ ਗੁੰਮਰਾਹ ਕਰਕੇ ਆਪਦੇ ਸ਼ੇਅਰ ਦੀ ਵੈਲਿਊ ਵਧਾ ਲਈ ਇਹਨਾਂ ਨੇ, ਇਹ ਰਿਤੇਸ਼ ਪ੍ਰਾਪਰਟੀ ਵਾਲਿਆਂ ਨੇ। ਮੈਂ ਨਹੀਂ ਕਹਿ ਰਿਹਾ, ਉਹ ਸਾਰੇ I have all the documents with me, ਉਹ ਮੈਂ ਤੁਹਾਨੂੰ ਸਾਰੇ ਡਿਸਟ੍ਰੀਬਿਊਟ ਵੀ ਕਰ ਦਿਆਂਗਾ। ਸੇਬੀ ਦੀ ਜਿਹੜੀ ਜੱਜਮੈਂਟ ਆ ਰਹੀ ਸਾਹਿਬ, ਆਹ ਸੇਬੀ ਦੀ ਜੱਜਮੈਂਟ ਹੈ ਸਾਹਿਬ। ਸੇਬੀ ਦੋ ਹਜ਼ਾਰ ਅਠਾਰਾਂ ਤਰੀਕ ਦੀ ਖਬਰ ਹੈ। Financial statement of Ritesh Properties and Industry Bhushan, proprietor of Bhushan Agarwal and Company, was found to have violated norms related to fraudulent trade practices, fraudulent misrepresentation regarding the pooling of land. Ah, pooling of land. ਇਹ ਸ਼੍ਰੀਮਾਨ ਜੀ ਸਾਰੇ ਮਾਹਿਰ ਹੈ ਸਾਹਿਬ। Pooling of land and collaboration agreement with us Ansal Township and Projects Limited. ਆ ਸਾਹਿਬ, ਆ ਆ ਜਿਹੜੀ ਜਿਨ੍ਹਾਂ ਤੇ ਜਿਸ ਗੱਲ ਤੋਂ ਰੇਡ ਪਈ ਸੀ, ਇਸ ਗੱਲ ਤੋਂ ਰੇਡ ਪਈ ਸੀ ਸਾਹਿਬ, ਦੋ ਹਜ਼ਾਰ ਸੋਲਾਂ ਦਾ ਜਿਨ੍ਹਾਂ ਤੇ ਇਹਨਾਂ ਦੇ ਖਿਲਾਫ ਹੋਇਆ ਸੀਗਾ। ਇਹ ਇਹਨਾਂ ਦੇ ਉੱਤੇ ਕਰਨ ਦੀ ਬਜਾਏ ਹੁਣ ਕਹਿ ਰਹੇ ਆ ਵੀ sunil jakhar ਤੇ ਸ਼ਰਮਾ ਜੀ ਕਿਉਂ ਬੋਲ ਰਹੇ ਹੈ। ਆ ਉਹਨਾਂ ਨੇ ਕਿਹਾ, "Today we are conducting an E D raid on Sanjeev Arora. Before this they arrested me, Sanjay Singh, Manish Sisodia, Satyendra Jain, Vijay Nayyar, Vaibhav." ਸਾਰਿਆਂ ਦੇ ਨਾਮ ਤੁਸੀਂ ਲੈ ਤੇ ਸਾਹਿਬ, ਸਾਰੇ ਡੇਢ ਡੇਢ ਸਾਲ ਕੱਟ ਕੇ ਆਏ ਹੈ। ਉਦੋਂ ਇਹ ਇਹ ਕਹਿ ਰਹੇ ਸੀਗੇ, "This is not an investigation against corruption. It is clearly an orchestrated attempt by the Prime Minister to crush our party." ਤੇ ਕੱਲੇ ਕੇਜਰੀਵਾਲ ਸਾਹਿਬ ਨਹੀਂ ਬੋਲੇ ਸਾਹਿਬ, ਸਾਰੀ ਦੀ ਸਾਰੀ ਪਾਰਟੀ ਮੈਦਾਨ 'ਚ ਉਤਰੀ ਆਈ, ਕਿਉਂਕਿ ਕੰਮ ਬਹੁਤ ਵੱਡਾ ਸਾਹਿਬ। ਇਕਤਾਲੀ ਏਕੜ ਤੋਂ ਜ਼ਿਆਦਾ ਜਗ੍ਹਾ ਹੈ ਜਿਸ 'ਚ ਉਹਨਾਂ ਨੇ ਵਲਿਆ ਉਹਨੂੰ ਸਾਰੇ ਨੂੰ। ਇੰਡਸਟਰੀਅਲ ਪਲਾਟ ਸੀਗਾ, ਉਹ ਕਿਸੇ ਵੰਡਰ ਮਿਲਕ ਵਾਲਿਆਂ ਨੂੰ ਦਿੱਤਾ ਸੀਗਾ। ਇਹਨਾਂ ਨੇ ਬਾਅਦ 'ਚ ਉਹ ਚੱਕ ਕੇ ਆਪਦੇ ਜੋ ਉਹਦੇ ਚ ਗਰੁੱਪ ਹਾਊਸਿੰਗ ਬਣਾ ਲਈ। ਫਿਰ ਕਹਿੰਦੇ ਆ ਜੀ, in at another press conference, senior A A P leader and former Delhi Chief Minister Manish Sisodia said, "Today, in a bid to destroy A A P, Arvind Kejriwal and our leaders, the Prime Minister's pet agency E D has raided the home of Sanjeev Arora ji." ਇਹਦੇ ਨਾਲ ਵੀ ਨਹੀਂ ਨਿਬੜਿਆ। ਫਿਰ ਕਹਿੰਦੇ, senior A A P leader and Rajya Sabha M P Sanjay Singh accused the Prime Minister. ਸਭ ਤੁਹਾਡੇ ਦੇ ਜਦੋਂ ਆਂਚ ਆ ਜੇ, ਉਦੋਂ ਦਾ ਪੋਲੀਟੀਕਲ ਵੈਂਡੇਟਾ ਹੋ ਜਾਂਦਾ ਹੈ। ਤੇ ਜਿਹੜੇ ਬੰਦੇ ਨੇ ਰਾਤ ਨੂੰ ਪਾਰਟੀ ਜੁਆਇਨ ਕੀਤੀ, ਸਵੇਰੇ ਅਜੇ ਮੂੰਹ ਵੀ ਨਹੀਂ ਧੋਤਾ ਹੋਣਾ, ਉਸ ਤੋਂ ਪਹਿਲਾਂ ਤੁਸੀਂ ਉਹਨਾਂ ਦੇ ਘਰੇ ਜਾ ਕੇ ਵੜ ਗਏ। ਕੀ ਮਸਲਾ ਕੀ ਸੀਗਾ ਸਾਹਿਬ? ਕੋਈ ਦੱਸੂਗਾ ਤਾਂ ਸਹੀ, ਇਹਨਾਂ ਤੋਂ ਆਹ ਤਾਂ ਦੱਸੇ। It is basically sir, ਇੱਕ ਗੈਂਗਸਟਰ ਦੇ ਤਰੀਕੇ ਨਾਲ ਕੰਮ ਕਰ ਰਹੀ ਹੈ ਸਰਕਾਰ, ਇੱਕ ਗੈਂਗ ਦੇ ਤਰੀਕੇ ਨਾਲ। Bhagwant Mann ਜੀ, ਇੱਥੇ ਮੁੱਛਾਂ ਨੂੰ ਤਾਅ ਦੇਣ ਵਾਲੇ ਪੰਜਾਬੀ ਵਸਦੇ ਐ। ਇੱਥੇ ਬਾਂਹ ਮਰੋੜਨ ਨਾਲ ਕੰਮ ਨਹੀਂ ਚੱਲ ਸਕਦਾ। ਕਿਤੇ ਹੋਰ ਜਾ ਕੇ ਚੱਲ ਚੱਲਦਾ ਨਾ, ਪੰਜਾਬ 'ਚ ਬਾਂਹ ਮਰੋੜਨ ਨਾਲ ਰਾਜਨੀਤੀ ਨਹੀਂ ਹੁੰਦੀ। ਇੱਥੇ ਤਾਂ ਮੁੱਛਾਂ ਨੂੰ ਮਰੋੜ ਕੇ ਰੱਖਦੇ ਆ ਲੋਕ। ਇਸ ਕਰਕੇ ਤੁਸੀਂ ਆਪਣਾ ਉਸ ਹਿਸਾਬ ਨਾਲ ਕੰਮ ਕਰੋ। ਪਰ ਕਿਉਂ ਹੋਇਆ ਜੋ ਕੁਛ ਹੈ? It seems like ਵੀ ਇਹਨਾਂ ਨੂੰ ਰਾਜਨੀਤਿਕ ਮੰਤਵ ਨਾਲ ਪਕੜਿਆ ਗਿਆ। ਆਹ ਤਾਂ ਇੱਕ ਕਾਰਨ ਹੈ ਸਾਹਿਬ। ਇਸ ਤੋਂ ਵੀ ਜਿਹੜਾ ਵੱਡਾ ਕਾਰਨ ਹੈ, ਪਿਛਲੇ ਜਦੋਂ ਦਾ ਇਹਨਾਂ ਨੇ ਆ ਪੰਗਾ ਛੇੜ ਲਿਆ ਲੈਂਡ ਪੂਲਿੰਗ ਵਾਲਾ, ਵਕਤ ਨੂੰ ਪਈ ਖੜੀ ਆਮ ਸਰ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਦੀ ਸਰਕਾਰ ਨੂੰ ਤਾਂ ਕੀ ਹੈ, Bhagwant Mann ਜੀ ਦਾ ਆਪਦਾ ਜਿਸ ਤਰ੍ਹਾਂ ਉਹਦਾ ਆਪਦਾ ਜਿਵੇਂ ਚੱਲੀ ਜਾਂਦਾ ਸ਼ੁਗਲ ਮੇਲਾ ਕਰੀ ਜਾਂਦੇ ਸਾਹਿਬ। ਉਹਨਾਂ ਨੇ ਤਾਂ ਠੇਕੇ ਤੇ ਦੇ ਰੱਖੀ ਹੈ ਪੰਜਾਬ ਸਰਕਾਰ ਕੇਜਰੀਵਾਲ ਸਾਹਿਬ ਨੂੰ ਵੀ ਚਲਾਓ ਜੀ, ਤਾਂ ਸਾਨੂੰ ਤਾਂ ਠੇਕਾ ਦੇ ਦਿਓ, ਆਹ ਮੇਰੀ ਕੁਰਸੀ ਹੈ, ਮੇਰੀ ਆ ਕੋਠੀ ਹੈ, ਆਹ ਨਾ ਛੇੜਿਓ, ਮੇਰੇ ਵਾਲੇ ਨਾਲ ਵਾਲੇ ਸਾਰੇ ਜਿਹੜੇ ਕੱਢ ਦਿਓ, ਉਹਨਾਂ ਨੂੰ ਕੱਢ ਦਿਓ, ਪਰ ਉਹ ਮੇਰੇ ਕੋਲ ਰਹਿਣ ਦਿਓ। ਉਹ ਤਾਂ ਚੱਲੀ ਜਾਂਦਾ, ਠੇਕੇ ਤੇ ਉਹਨਾਂ ਨੇ ਦੇ ਰੱਖੀ ਹੈ। ਉਹਨਾਂ ਦਾ ਮਸਲਾ ਇਟ ਸਿਰਫ not only political vendetta or to send a political message ਵੀ ਸਾਰਿਆਂ ਨੂੰ ਇੱਕ ਮੈਸੇਜ ਲਾ ਦਈਏ ਵੀ ਕੋਈ ਪਾਰਟੀ ਦੂਜੇ ਪਾਸੇ ਗਿਆ ਤਾਂ ਰੇਡ ਕਰ ਦਾਂਗੇ। ਨਹੀਂ ਸਾਹਿਬ, ਇਸ ਤੋਂ ਵੀ ਅੱਗੇ ਇੱਕ ਕਾਰਨ ਹੈ। ਉਹ ਕਾਰਨ ਆ ਹੈ ਵੀ ਜਦੋਂ ਦੀ ਆ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਪੰਜਾਬ ਦਾ ਕਿਸਾਨ ਉੱਠ ਖੜਿਆ, ਵਕਤ ਪਿਆ ਖੜਾ ਹੈ, ਚਰਚਾ ਚੱਲ ਰਹੀ ਹੈ। ਇੱਕ ਬੜੇ ਸੀਨੀਅਰ ਪੱਤਰਕਾਰ ਦੇ ਉਹਨਾਂ ਦੇ ਪੂਰਾ ਰਿਸਰਚ ਆਰਟੀਕਲ ਹੈ, ਜਿਸ 'ਚ ਉਹਨਾਂ ਨੇ ਕਿਹਾ ਵੀ ਆ ਸਾਰੀ ਸਕੀਮ ਜਿਹੜੀ ਆ ਸਮੇਟ ਕੇ ਤਿੰਨ ਸ਼ਹਿਰਾਂ 'ਚ ਆ ਵੜੀ, ਤੇ ਤਿੰਨ ਸ਼ਹਿਰਾਂ 'ਚ ਸਾਰਿਆਂ ਤੋਂ ਜਿਹੜਾ ਪਹਿਲਾ ਸ਼ਹਿਰ ਹੈ ਜਿੱਥੇ ਐਕਸਪੈਰੀਮੈਂਟ ਹੋਊਗਾ ਜਾਂ ਜਿੱਥੇ ਕਾਮਯਾਬ ਹੈ ਕਿ ਲੈਂਡ ਪੂਲਿੰਗ ਰਹੀ ਹੈ ਅਕਾਲੀਆਂ ਦੇ ਟਾਈਮ ਜਿਹੜੀ ਹੋਈ ਸੀ, ਉਹ ਹੈ ਮੁਹਾਲੀ। ਮੁਹਾਲੀ 'ਚ ਸਭ ਤੋਂ ਵੱਡਾ ਲੈਂਡ ਹੋਲਡਰ ਕੌਣ ਹੈ ਸਾਹਿਬ? ਮੈਨੂੰ ਨਹੀਂ ਲੱਗਦਾ ਵੀ ਇਹਨਾਂ ਵਾਲੇ ਆ ਜੇਐਲਪੀਐਲ ਵਾਲੇ ਹੈ। ਇਸ ਇਲਾਕੇ ਦੇ ਅੰਦਰ ਖਰੜ ਤੇ ਮੁਹਾਲੀ ਵਾਲੇ ਏਰੀਏ 'ਚ ਸਭ ਤੋਂ ਜ਼ਿਆਦਾ ਅਗਰ ਕਿਸੇ ਕੋਲ ਜ਼ਮੀਨਾਂ ਹੈਗੀਆਂ, ਲੈਂਡ ਪੂਲਿੰਗ ਜਿਹੜੀ ਗਿਲਕੋ ਵੈਲੀ ਹੈ ਉਹਨਾਂ ਦੀ, ਉਹ ਹੈਗਾ ਰਣਜੀਤ ਸਿੰਘ ਗਿੱਲ ਹੈ। ਇੱਕ ਤੀਰ ਨਾਲ ਦੋ ਸ਼ਿਕਾਰ।
ਇੱਕ ਤਾਂ ਪੋਲੀਟੀਕਲੀ ਧੌਣ ਮਰੋੜ ਦਿਓ, ਦੂਜਾ we will have, have him sign on the dotted lines. ਆ ਪੋਲੀਟੀਕਲ ਰਾਈਵਲਰੀ ਅਸੀਂ ਦੋ ਬਿਜ਼ਨਸ ਹਾਊਸਸ ਦੇ ਅੰਦਰ ਤਾਂ ਦੇਖੀ ਹੈ ਸਾਹਿਬ, ਪਰ ਆ ਜਿਹੜੀ ਸਰਕਾਰ ਹੈ, ਆ ਕੋਈ ਆਮ ਆਦਮੀ ਦੀ ਸਰਕਾਰ ਨਹੀਂ ਹੈ ਸਾਹਿਬ। ਇਹਨਾਂ ਨੂੰ ਜਾ ਕੇ ਇਹਨਾਂ ਨੂੰ ਵੀ ਰਜਿਸਟਰਾਰ ਆਫ ਕੰਪਨੀਆਂ ਕੋਲ ਆਪਣੀ ਕੰਪਨੀ ਰਜਿਸਟਰ ਕਰਾ ਲੈਣੀ ਚਾਹੀਦੀ ਹੈ। Aam Aadmi Property Developers Private Limited, chairman Kejriwal Sahib, board of directors Sisodia Sahib, Satyendar Jain ji, basically he should be the executive, ਕਿਉਂਕਿ ਆ ਸਾਰਾ ਹਵਾਲੇ ਵਾਲੇ ਕੰਮ 'ਚ ਉਹ ਗਏ ਸੀ ਅੰਦਰ। ਆ ਪੈਸਾ ਇੰਨਾ ਜਿਹੜਾ ਲੈਣ ਦੇਣ ਦਾ ਹੋਊਗਾ, ਸਤਿੰਦਰ ਜੈਨ ਜੀ, ਸਿਸੋਦੀਆ ਸਾਹਿਬ, ਵੈਭਵ ਸਾਹਿਬ, ਬਾਕੀ ਸਾਹਿਬ ਤੇ ਸਾਹਿਬਾਂ ਦੇ ਨਾਲ Bhagwant Mann ਜੀ ਦਾ ਨਾਮ ਪਤਾ ਨਹੀਂ ਪੈਂਦਾ ਕਿ ਨਹੀਂ ਪੈਂਦਾ, ਉਹ ਜਿਹੜੇ ਕਹਿੰਦੇ ਆਨਰੇਰੀ ਡਾਇਰੈਕਟਰ ਹੁੰਦੇ ਆ, ਉਸ 'ਚ ਉਹ ਪਾ ਦੇਣ ਵੀ ਜਿਹੜੀ ਹੈ ਉਹ ਡਾਇਰੈਕਟਰ ਉਹ ਬਣ ਜਾਣਗੇ। ਇਸ ਕਰਕੇ ਆ ਇੱਕ ਬਿਜ਼ਨਸ ਬਾਂਹ ਮਰੋੜ ਹੈ ਸਾਹਿਬ, ਅਦਰ ਦੈਨ ਪੋਲੀਟੀਕਲ ਮਰੋੜ ਦੇ ਨਾਲ ਇਸੇ ਬਿਜ਼ਨਸ ਇੰਟਰਸਟ ਸਰਕਾਰ ਹੈ, ਗਵਰਨਮੈਂਟ ਜਿਹੜੀ ਹੈ, ਗਵਰਨਮੈਂਟ ਨੂੰ ਇੱਕ ਗੈਂਗ ਦੀ ਤਰ੍ਹਾਂ, ਇੱਕ ਬਿਜ਼ਨਸ ਹਾਊਸ ਦੀ ਤਰ੍ਹਾਂ ਚਲਾ ਰਹੇ ਹੈ ਵੀ ਇਹਦੀ ਬਾਂਹ ਮਰੋੜ ਕੇ ਅਸੀਂ ਆ ਜ਼ਮੀਨਾਂ ਜਿਹੜੀਆਂ ਕਾਬੂ ਕਰਨੀਆਂ।